ਕਿਰਨਾ, ਉਰੇ ਆ।
ਆਈ ਭੈਣੇ। ਕੀ ਹੋ ਗਿਆ, ਕੱਲੀ ਬੋਲੀ ਜਾਨੀ ਆ? ਲੈ, ਅੱਜ ਤੇ ਚਮਕਾਈ ਪਈ ਆ ਸੈਲਫ ਹੈ।
ਫਿਰ ਇਹਨੂੰ ਦੱਬ ਕੇ ਹੀ ਪੂੰਝੀਦਾ ਹੁੰਦਾ ਹੈ। ਮੈਂ ਤੈਨੂੰ ਰੋਜ਼ ਹੀ ਐਂ ਕਹਿੰਦੀ ਹੁੰਦੀ ਵੀ ਕੰਮ ਭਾਵੇਂ ਘੱਟ ਕਰ ਲੇ ਬੰਦਾ, ਕੰਮ ਸੋਹਣਾ ਕਰੇ ਜਿਹੜਾ ਦੂਜੇ ਨੂੰ ਵੀ ਸੋਹਣਾ ਲੱਗੇ।
ਭੈਣੇ, ਮੈਂ ਵੀ ਜਿੰਨਾ ਮੇਰਾ ਦਿਲ ਕਰਦਾ ਨਾ, ਉਨਾ ਹੀ ਸਾਫ਼ ਸਫਾਈ ਨਾਲ ਕਰਦੀ ਹੁੰਦੀ ਆ। ਹੁਣ ਤੈਨੂੰ ਨਹੀਂ ਪਸੰਦ ਆਉਂਦਾ, ਹੁਣ ਮੈਂ ਦੱਸ ਇਹਦੇ ਵਿੱਚ ਕੀ ਕਰਾਂ? ਤੂੰ ਤਾਂ ਪਹਿਲਾਂ ਹੀ ਨਾ ਕੋਈ ਵੀ ਮੇਰਾ ਕੰਮ ਆਪਦੇ ਨਖਰੇ ਥੱਲੇ ਨਹੀਂ ਰੱਖਦੀ ਹੁੰਦੀ।
ਮੈਂ ਤੈਨੂੰ ਐਂ ਕਹਿੰਦੀ ਸੀ ਕਿਰਨਾ, ਕਿਤੇ ਤੂੰ ਆਪਦੇ ਬਾਈ ਨੂੰ ਪੈਸੇ ਕਿਤੇ ਤੂੰ ਤਾਂ ਨਹੀਂ ਦੇ ਦਿੰਦੀ?
ਹਾਏ ਮੈਂ ਮਰ ਜਾਂ, ਲੈ ਕਿਹੜੀਆਂ ਗੱਲਾਂ ਕਰਦੀ ਆ ਦੱਸ। ਮੈਂ ਕਿਉਂ ਉਹਨੂੰ ਪੈਸੇ ਦਊਂਗੀ? ਕਿਉਂ, ਮੇਰਾ ਬੰਦਾ ਪਤਾ ਪਰਦੇਸਾਂ 'ਚ ਕਮਾਉਂਦਾਗਾ। ਮੈਂ ਇੱਥੇ ਲੋਕਾਂ ਨੂੰ ਲੁਟਾਉਣ ਲਈ ਨਹੀਂ ਹੈਗੇ ਮੇਰੇ ਕੋਲ ਪੈਸੇ। ਮੇਰੇ ਤਾਂ ਆਪਦਾ ਖਰਚਾ ਪਤਾ ਨਹੀਂ ਕਿਵੇਂ ਚਲਾਉਣੀ ਆ ਮੈਂ, ਕਿਵੇਂ ਨਾ।
ਨਹੀਂ, ਤੂੰ ਲੜਦੀ ਕਾਹਤੋਂ ਆ? ਮੈਂ ਤਾਂ ਤੈਨੂੰ ਐਂ ਕਿਹਾ ਵੀ ਤੂੰ ਹਰੇਕ ਗੱਲ ਤੇਰੇ ਆਖੇ ਲੱਗ ਜਾਂਦਾ ਤੇਰਾ ਬਾਈ, ਤੇ ਮੇਰੇ ਆਖੇ ਤਾਂ ਕਦੇ ਲੱਗਦਾ ਨਹੀਂ। ਮੈਂ ਕੀ ਪਤਾ ਤੂੰ ਪੈਸੇ ਦੇ ਦਿੰਦੀ ਹੋਵੇਂ।
ਨੀ ਭੈਣੇ, ਮੈਂ ਉਹਨੂੰ ਪੈਸੇ ਦਊਂਗੀ, ਉਹੀ ਮੈਂ ਦੋ ਸੂਟ ਸਿਲਾਉਂਗੀ। ਮੈਨੂੰ ਕੀ ਲੋੜ ਆ? ਤੈਨੂੰ ਪਤਾ ਤਾਂ ਹੈਗਾ ਮੈਨੂੰ ਸੂਟਾਂ ਦਾ ਇੰਨਾ ਸ਼ੌਂਕ ਹੈਗਾ ਹੈ। ਵੀ ਦੱਸ, ਹੁਣ ਉਹ ਤਾਂ ਰੋਜ਼ ਪੀ ਕੇ ਆ ਜਾਂਦਾ, ਮੈਨੂੰ ਕੀ ਪਤਾ ਉਹ ਕਿੱਥੋਂ ਲੈਂਦਾ, ਮੈਂ ਰੋਜ਼ ਹੀ ਉਹਨੂੰ ਦੇ ਦੂੰਗੀ?
ਤੇ ਫਿਰ ਕੀ ਹੁੰਦਾ ਹੈ, ਤੇਰਾ ਜੀਜਾ ਜੇ ਦੇ ਵੀ ਦਿੰਦੀ ਹੋਏਗੀ, ਧਾਰੇ ਸੁਧਾਰੇ ਫੜ ਲੈਂਦਾ ਹੋਊਗਾ। ਮੈਂ ਤਾਂ ਤੈਨੂੰ ਕਿਹਾ, ਮੈਂ ਤਾਂ ਤੈਨੂੰ ਸਮਾਂ ਦੀ ਆਪਦਾ ਦੁੱਖ ਸੁਣਾਇਆ, ਤੂੰ ਸਮਾਂ ਦੀ ਉਲਟਾ ਮੇਰੇ ਗਲ
ਨਾਲੇ ਭੈਣੇ, ਐਡੇ ਐਡੇ ਇਲਜ਼ਾਮ ਨਾ ਮੇਰੇ ਤੇ ਨਾ ਲਾਇਆ ਕਰ। ਮੈਂ ਤਾਂ ਉਹਨੂੰ ਫੁੱਟੀ ਕੌਡੀ ਨਾ ਦਵਾਂ, ਮੈਂ ਦੇ ਦੂੰ ਉਹਨੂੰ ਪੈਸੇ, ਮੈਥੋਂ ਭਾਲਦੇ ਨੇ ਪੈਸੇ, ਲੈ ਦੱਸ।
ਨਹੀਂ, ਮੇਰੀ ਗੱਲ ਸੁਣ, ਇਹ ਗੱਲ ਕਰਨੀ ਹੁੰਦੀ ਮੈਂ ਮਾਂ ਨੂੰ ਨਾ ਦੱਸਦੀ, ਮੈਂ ਤੈਨੂੰ ਤਾਂ ਦੱਸਦੀ ਆ, ਤੂੰ ਮੇਰੀ ਭੈਣ ਐ, ਵੀ ਜੇ ਤੈਨੂੰ ਪਤਾ ਤਾਂ ਤੂੰ ਮੈਨੂੰ ਦੱਸ ਦੇ ਵੀ ਹਾਂ ਭੈਣੇ ਮੈਥੋਂ ਲੈ ਕੇ ਗਿਆ।
ਆਹੋ, ਵੀ ਜੇ ਭੈਣ ਦੇ ਛਿੱਤਰ ਲਾਉਣੇ ਹੋਣ, ਜੇ ਮਾਂ ਦੇ ਸਾਹਮਣੇ ਤਾਂ ਨਹੀਂ ਲਾ ਸਕਦੀ, ਵੀ ਕੱਲੀ ਨੂੰ ਬੁਲਾ ਕੇ ਉਹਦੇ ਲਾ ਦਿੰਨੀ ਹੈਗੀ। ਐਂ ਕਿਹਾ ਕਰ ਵੀ ਭੈਣੇ ਮੈਂ ਤਾਂ ਤੇਰੇ ਛਿੱਤਰ ਮਾਰਨੇ ਨੇ।
ਤੂੰ ਤਾਂ ਨਾ ਉਲਟੀ ਉਲਟ ਗੱਲ ਲਈ ਜਾਂਦੀ ਆ, ਕਦੇ ਨਹੀਂ ਤੂੰ ਸਿੱਧੇ ਮੂੰਹ ਬੋਲੀ ਮੇਰੇ ਨਾਲ, ਨਾ ਕੋਈ ਗੱਲ ਚੱਜ ਦੀ ਐ ਕਰੀ ਆ ਵੀ ਹਾਂ ਭੈਣੇ ਵੀ ਆਹ ਗੱਲ ਫਾਇਦੇ ਦੀ ਆ। ਮੈਂ ਤੈਨੂੰ ਐਂ ਕਹਿੰਦੀ ਆ, ਜੇ ਉਹਨੂੰ ਪੈਸੇ ਤੂੰ ਨਹੀਂ ਦਿੰਦੀ ਵੀ ਕਿਸੇ ਹੋਰ ਪਾਸਿਓਂ ਫੜਦਾ ਹੋਊਗਾ, ਮੈਨੂੰ ਪਤਾ ਤਾਂ ਲੱਗ ਜੇ ਅਗਲੇ ਨੂੰ, ਤਾਂ ਮੈਂ ਕਹਾਂ ਵੀ ਭਾਈ ਕਿਉਂ ਮੇਰੇ ਬੰਦੇ ਦੀ ਦਾਰੂ ਛੱਡੀ ਛਡਾਈ ਤੁਸੀਂ ਪਿਆਉਂਦੇ ਹੋ ਇਹਨੂੰ।
ਭੈਣੇ, ਮੇਰੀ ਗੱਲ ਸੁਣ ਲੈ, ਮੈਂ ਤਾਂ ਤੈਨੂੰ 100 ਦੀ ਇੱਕ ਸੁਣਾਉਣੀ ਆ। ਮੈਂ ਨਹੀਂ ਉਹਨੂੰ ਕੋਈ ਪੈਸਾ ਦਿੰਦੀ। ਜੇ ਤੂੰ ਇੰਨਾ ਹੀ ਕਹਿਨੀ ਆ ਨਾ, ਉਹਦੇ ਜਾ ਕੇ ਸਿੱਧਾ ਟੱਕਰ ਮਾਰ ਸਿਰ ਦੇ ਵਿੱਚ, ਉਹਨੂੰ ਪੁੱਛ ਵੀ ਤੂੰ ਕਿੱਥੋਂ ਪੀ ਕੇ ਆਉਣਾ, ਕੌਣ ਪਿਲਾਉਂਦਾ ਤੈਨੂੰ? ਜਿਹੜਾ ਤੂੰ ਮੇਰੇ ਤੇ ਰੋਬ ਝਾੜਦੀ ਆ ਨਾ, ਉਹਦੇ ਤੇ ਝਾੜ, ਤੈਨੂੰ ਦੱਸੇ ਉਹ। ਉਹ ਤਾਂ ਡਰਦੀ ਨਹੀਂ ਪੁੱਛਦੀ ਹੈਗੀ।
ਚੱਲ ਕੋਈ ਨਾ ਨੀ, ਤੈਨੂੰ ਤਾਂ ਨਾ ਕਿੱਧਰੋਂ ਮੈਂ ਭਰਿੰਡਾਂ ਦੇ ਛੱਤੇ ਨੂੰ ਹੱਥ ਪਾ ਲਿਆ, ਤੈਨੂੰ ਤਾਂ ਛੇੜਨ ਚ ਹੀ ਨਿਕਲ।
ਜੀਜਾ, ਗੱਲ ਸੁਣ ਲੈ ਮੇਰੀ, ਕੀ ਕਰੀ ਜਾਂਦਾ ਇੱਥੇ ਤੂੰ?
ਉਹ ਕੁਛ ਨਹੀਂ, ਢੋਲੇ ਜਿਹੇ ਸਾਫ਼ ਕਰਕੇ ਰੱਖੇ ਹੋਏ ਆ।
ਬੇ ਦੇਖ ਲਾ, ਉਹੀ ਜਿਹੜੀ ਗੱਲ ਤੋਂ ਮੈਂ ਡਰਦੀ ਸੀ, ਉਹੀ ਮੇਰੇ ਗਲ ਸਿਆਪਾ ਪੈ ਗਿਆ।
ਉਹ ਕੀ ਹੋ ਗਿਆ ਸਾਲੀ ਸਾਹਿਬ, ਤੂੰ ਕਿਉਂ ਡਰੀ ਜਾਂਦੀ ਮੇਰੇ ਹੁੰਦੇ? ਤੈਨੂੰ ਕਾਹਦਾ ਡਰ ਹੈ? ਤੈਨੂੰ ਕਿਸੇ ਦਾ ਕੋਈ ਡਰ ਨਹੀਂ, ਦੱਸ ਕੀ ਗਾਂ।
ਆ ਹੁਣ ਤਾਂ ਤੂੰ ਬੋਲਦਾ, ਉਹਦੇ ਮੂਹਰੇ ਨਾ ਤੇਤੋਂ ਕਹਿੰਦੇ ਹੁੰਦੇ ਆ ਸਾਹ ਤੇਰੇ ਸੁੱਕ ਜਾਂਦੇ ਨੇ, ਭੋਰਾ ਨਹੀਂ ਆਵਾਜ਼ ਨਿਕਲਦੀ ਹੈਗੀ। ਉਹ ਦੇਖ ਲੈ ਮੇਰੇ ਸਿਰ ਚੜ ਕੇ ਬੋਲਦੀ ਆ, ਮੈਨੂੰ ਕਹਿੰਦੀ ਮੇਰੇ ਬੰਦੇ ਨੂੰ ਤੂੰ ਪੈਸੇ ਦਿੰਨੀ ਹੈਗੀ।
ਉਹਦੀ ਐਡੀ ਜੁਰਤ ਆ ਵੀ ਤੈਨੂੰ ਕੁਝ ਬੋਲੀ ਉਹ?
ਹਾਂ, ਪਤਾ ਮੈਨੂੰ ਕਿੰਨਾ ਬੋਲਦੀ ਆ? ਕਹਿੰਦੀ ਮੇਰਾ ਬੰਦਾ ਰੋਜ਼ ਪੀ ਕੇ ਆਉਂਦਾ, ਕਹਿੰਦੀ ਮੇਰੇ ਬੰਦੇ ਦੀ ਦਾਰੂ ਛੱਡੀ ਛਡਾਈ, ਕਹਿੰਦੀ ਫੇਰ ਪੀਣ ਲਾਤਾ। ਮੈਨੂੰ ਗਾਲਾਂ ਦਿੰਦੀ ਸੀ। ਮੈਂ ਤਾਂ ਉਹਨੂੰ ਇੱਕ ਹੀ ਗੱਲ ਕਹਤੀ, ਮੈਂ ਕਿਹਾ ਭਾਈ ਮੇਰੀ ਗੱਲ ਸੁਣਦਾ ਵੀ ਮੈਂ ਤਾਂ ਉਹਨੂੰ ਕੋਈ ਪੈਸਾ ਨਹੀਂ ਦਿੰਦੀ, ਵੀ ਉਹਨੂੰ ਆਪ ਹੀ ਜਾ ਕੇ ਪੁੱਛ ਲੈ ਵੀ ਕਿੱਥੋਂ ਲੈਂਦਾ ਕਿੱਥੋਂ ਨਹੀਂ ਲੈਂਦਾ। ਹੁਣ ਮੈਂ ਤੈਨੂੰ 100 ਦੀ ਇੱਕ ਸੁਣਾਉਣੀ ਆ, ਜੇ ਮੇਰਾ ਨਾਂ ਲਿਆ ਨਾ ਫੇਰ ਦੇਖ ਲਈ ਤੂੰ।
ਓਏ ਕੋਈ ਨਾ, ਤੂੰ ਬੇਫਿਕਰ ਰਹਿ, ਉਹਦੀ ਕਰਦਾ ਮੈਂ ਜੀਭ ਬੰਦ, ਤੂੰ ਬੇਸੰਸਰ ਹੈ, ਉਹਦੀ ਪੜਦਾ ਮੈਂ ਗੁੱਤ ਤੇ ਹੁਣ ਤੈਨੂੰ ਦੱਸਦਾ ਨੂੰ ਮੈਂ ਜਾ ਕੇ ਦੱਸਦਾ ਵੀ ਕਿਤੋਂ ਲੈਣਾ ਮੈਂ ਕਿਤੋਂ ਨਹੀਂ ਲੈਂਦਾ।
ਹਾਂ ਦੇਖ ਬਾਈ ਮੇਰੀ ਗੱਲ ਸੁਣ, ਇੱਕ ਤਾਂ ਦੇਖ ਤੂੰ ਮੇਰੇ ਤੋਂ 100 200 ਮੰਗਦਾ ਸੀ, ਮੈਂ ਜਦ ਤਾਂ ਕੀ ਹੋ ਗਿਆ, ਮੈਂ ਕਿਹਾ ਚਲ ਵੱਡਾ ਗਾ ਵੀ ਮੈਂ ਚੱਲ ਮਾਣ ਰੱਖਤਾ ਤੇਰਾ ਹੈ ਵੀ ਚੱਲ ਮੈਂ ਤੈਨੂੰ ਦੇ ਤੇ।
ਹਾਂ,
ਹੁਣ ਤੂੰ ਮੇਰੇ ਤੋਂ ਹੀ ਮੰਗੇਗਾ, ਹੋਰ ਕੋਈ ਗਵਾਂਢੀਆਂ ਤੋਂ ਥੋੜੀ ਮੰਗੇਗਾ, ਕੋਈ ਲੋਕ ਦੇ ਦੇਣਗੇ।
ਉਹੀ ਤਾਂ ਅਗਲਾ ਘਰੋਂ ਚੀਜ਼ਾਂ ਮੰਗਾਂਗੇ, ਹੋਰ ਕਿਤੋਂ ਮੰਗਾਂਗੇ ਆਪਾਂ?
ਫੇਰ ਉਹਦੇ ਦੱਸ ਕੀ ਲੜਦਾਗਾ, ਉਹ ਤਾਂ ਉਹੀ ਬੋਲਣ ਲੱਗ ਗਈ, ਇੰਨਾ ਬੋਲੀ ਆ। ਪਤਾ ਮੈਨੂੰ ਹੁਣ ਜੇ ਇਹੀ ਗੱਲ ਉਹਨੇ ਮਾਂ ਵਰਗੀ ਨੂੰ ਦੱਸਤੀ, ਉਹ ਮੇਰੇ ਗਲ ਪੈਣਗੇ।
ਕੋਈ ਨਾ, ਉਹਦਾ ਮੈਂ ਪੜਦਾ ਗੁੱਤ, ਤੂੰ ਬੇਸੰਸਰ ਹੈ, ਹੁਣੀ ਜਾਨਾ ਮੈਂ।
ਚੱਲ ਕਿਰਨਾ, ਇਹਨੂੰ ਤਾਂ ਦਿੱਤਾ ਤੋਰ, ਹੁਣ ਦੇਖੀ ਤੂੰ ਚੰਗੀ ਤਰ੍ਹਾਂ ਹੀ ਉਹਦੀ ਗੁੱਤਨੀ ਜੀ ਹਿਲਾਉਂਦਾ। ਪਾਉਂਦੀ ਫਿਰਦੀ ਸੀ ਮੇਰੇ ਤੇ ਦਾਬਾ ਵੀ ਮੈਂ ਵੱਡੀ ਆ, ਮੈਂ ਐਂ ਕਰਦੀ ਆ, ਮੈਂ ਐਂ ਕਰਦੀ ਆ। ਕੋਈ ਨਾ, ਹੁਣ ਸਾਰਿਆਂ ਨੂੰ ਮੁੱਠੀ 'ਚ ਕਿਰਨਾਂ ਦਾ ਲਿਆ ਹੋਇਆਗਾ।
ਲੈ।
ਮਾਂ ਕੀ ਕਰੀ ਜਾਨੀ ਆ?
ਕੀ ਕਰਨਾ ਸੀ, ਬਸ ਧੁੱਪ ਜੀ ਸੇਕਦੀ ਸੀ, ਬਹਿ ਜਾ।
ਅੱਛਾ, ਧੁੱਪੇ ਬੈਠ ਗਈ ਹੈ।
ਲਾ ਹਾਂ, ਲੈ ਮੇਰੀ ਧੀ ਉਹੀ ਗੱਲ ਕਰੇ ਉਧਰ ਕੰਮ।
ਹਾਂ ਮਾਂ, ਮੈਂ ਤਾਂ ਕਰੇ ਆਈ, ਪਸ਼ੂਆਂ ਥੱਲੇ ਨਾ ਝਾੜੂ ਜਿਹਾ ਵੀ ਮਾਰਿਆ ਆਈ ਤੇ ਉਹ ਮੀਟ ਲਿਆਇਆ ਸੀ ਬਾਈ, ਉਹ ਵੀ ਮੈਂ ਤੜਕਾ ਤੁੜਕਾ ਕੱਟ ਕੇ ਸਮਾਰ ਕੇ ਬਣਾਇਆ ਆਈ, ਹੋਰ ਬਣਾ ਕੇ ਰੱਖਿਆ ਈ।
ਹਾਂ। ਅੱਛਾ, ਬਣਾ ਵੀ ਆਈ। ਨਹੀਂ ਆਈ ਤਾਂ ਤੂੰ ਬਾਹਲੀ ਕਾਹਲੀ ਐ, ਮਿੰਟ ਮਾਰਦੀ ਐ।
ਮਾਂ ਹੁਣ ਤਾਂ ਮੈਨੂੰ ਨਾ ਤੇਰਾ ਇੰਨਾ ਪਿਆਰ ਆਉਂਦਾ, ਇੰਨਾ ਪਿਆਰ ਆਉਂਦਾ। ਉਹ ਕਹਿੰਦੇ ਨਹੀਂ ਹੁੰਦੇ, ਸੱਸਾਂ ਨੂੰ ਨਾ ਨਿੰਦਿਆ ਕਰੋ, ਇਹ ਤਾਂ ਹੁੰਦੀਆਂ ਧਰਮ ਦੀਆਂ ਮਾਵਾਂ, ਸੱਸਾਂ ਨੂੰ ਨਾ ਨਿੰਦਿਆ ਕਰੋ।
ਹਾਂ ਲੈ ਲੈ, ਹੁਣ ਤੈਨੂੰ ਇੰਨਾ ਪਿਆਰ ਕਿਵੇਂ ਆਉਣ ਲੱਗ ਗਿਆ ਮੇਰਾ? ਨੀ ਕਿਤੇ ਨੀ ਕਿਤੇ ਗਰੋ ਗੁਰੂ ਤਾਂ ਨਹੀਂ ਆਪਣੇ ਤੇ?
ਮਾਂ ਪਿਆਰ ਤਾਂ ਮੈਨੂੰ ਬਥੇਰਾ ਆਉਂਦਾ ਸੀ।
ਹਾਂ ਹਾਂ ਹਾਂ।
ਮਾਂ ਮੈਂ ਤੈਨੂੰ ਐਂ ਕਹਿੰਦੀ ਆ, ਹਰਪ੍ਰੀਤ ਹੀ ਆ ਜਿਹੜੀ ਆਪਣੇ ਵਿੱਚ ਕਰਾ ਕਰਾ ਸਿੱਟਦੀ ਹੁੰਦੀ ਸੀਗੀ, ਤਾਂ ਹੀ ਨਹੀਂ ਸੀ ਆਪਣੀ ਬਣਦੀ। ਲਿਆ ਮੈਂ ਤੇਰੀਆਂ ਲੱਤਾਂ ਨੱਪ ਦਿਆਂਗੀ।
ਆ ਨਹੀਂ ਚੱਲ ਕੋਈ ਨੀ ਪੁੱਤ, ਲੱਤਾਂ ਕੰਮ ਕਰਕੇ ਆਈ ਆ, ਕੋਈ ਨੀ।
ਹਾਂ, ਨਾਲੇ ਹੁਣ ਜਿਹੜੇ ਤੇਰੇ ਹਨਾ ਗੋਡੇ ਦੁਖਦੇ ਆ ਨਾ, ਮੈਂ ਐਂ ਕਹਿੰਦੀ ਸੀਗੀ ਵੀ ਉੱਥੇ ਨਾ ਮੈਨੂੰ ਕਿਸੇ ਨੇ ਦੱਸਿਆ ਸੀ ਵੀ ਡਾਕਟਰ ਬਹੁਤ ਵਧੀਆ ਗੋਡਿਆਂ ਦਾ ਹੀ ਆ ਉਹ, ਇੱਥੇ ਮਾਨਸਾ ਕੋਲੇ, ਵੀ ਆਪਾਂ ਐਂ ਕਰਾਂਗੇ, ਜਾਵਾਂਗੇ ਉੱਥੋਂ ਮੈਂ ਦਵਾਈ ਦਵਾ ਕੇ ਲਿਆਉਂ ਤੈਨੂੰ।
ਹਾਂ, ਕਿੱਥੇ? ਠੀਕ ਹੈ। ਹੂੰ, ਚੰਗਾ ਚੱਲ।
ਹਾਂ, ਨਾਲੇ ਐਨ ਦੇਖ ਲਈ ਤੇਰੇ ਠੀਕ ਹੋ ਜਾਣੇ ਆ।
ਹਾਂ, ਨਹੀਂ ਮੈਂ ਤਾਂ ਸਾਰੀ ਉਮਰ ਦੇ ਹਾੜੇ ਕੱਢਦੀ, ਉਹਨੂੰ ਲੈ ਗਈ ਨਾਲ ਉਹਨੂੰ ਲੈ ਗਈ। ਹੁਣ ਤਾਂ ਮੇਰੀ ਨੂੰਹ ਹੀ ਬਥੇਰਾ ਪਰਾਲੇ ਵਾਲੀ ਆ। ਹੁਣ ਤਾਂ ਮੈਂ ਤਾਂ ਸ਼ੁਕਰ ਮਨਾਉਣੀ ਆ ਵੀ ਇਹੋ ਜਿਹੀਆਂ ਤਾਂ ਨਾ ਮਹਾਰਾਜ ਸਭ ਦੇ ਆਉਣ।
ਵੀ ਨੂੰਹਾਂ।
ਹੋਰ ਮਾਂ।
ਤੇ ਉਹ ਤਾਂ ਨਾ ਤਾਂ ਬੋਲੇ, ਨਾ ਕੋਈ ਰੋਟੀ ਖਾਣ ਵੇਲੇ ਚੁੱਲ੍ਹੇ ਚੌਂਕੇ ਤੇ ਕੋਈ, ਜਦੋਂ ਆਪ ਹੀ ਠੰਡੀਆਂ ਖਾਂਦੀ ਆ, ਮੈਨੂੰ ਕਿੱਥੋਂ ਤੱਤੀਆਂ ਦੇ ਦੂਗੀ ਉਹ?
ਮਾਂ, ਤੈਨੂੰ ਪਤਾ ਤਾਂ ਹੈਗਾ ਉਹਦਾ। ਹੁਣ ਤਾਂ ਕਹਿੰਦੇ ਹੁੰਦੇ ਸਾਰੀ ਉਮਰ ਆਈਂ ਨੇਰ ਜੇ ਝੋਕੀ ਜਾਂਦੀ ਆ, ਨਾ ਤਾਂ ਕੰਮ ਕਰਦੀ ਆ, ਨਾ ਦੇਖ ਲੈ ਕੱਪੜਾ ਲੀੜਾ ਚੱਜ ਦਾ ਪਾਉਂਦੀ ਆ।
ਹਾਂ।
ਉਲਟਾ ਦੇਖ ਤੂੰ, ਮੈਨੂੰ ਪਤਾ ਅੱਜ ਕੀ ਕਹਿੰਦੀ? ਕਹਿੰਦੀ ਲੈ, ਕਹਿੰਦੀ ਸਵੇਰੇ ਹੀ ਕਹਿੰਦੀ ਲਿਸ ਪੁਸਕ ਕੇ ਕਹਿੰਦੀ ਖੜ ਜਾਂਦੀ ਆ, ਕਹਿੰਦੀ ਚੌਂਕੇ 'ਚ, ਵੀ ਦੱਸ ਜੇ ਮੈਂ ਕੱਪੜਾ ਲੀੜਾ ਪਾ ਲਿਆ।
ਆਹ ਤੇਰੇ ਤਾਂ ਮਹਿੰਦੀ ਬਾਹਲੀ ਚੜ੍ਹੀ ਆ, ਕਹਿੰਦੇ ਸੱਸ ਨੂੰ ਜਿਹੜੀ ਪਿਆਰੀ ਹੋਵੇ ਨਾ, ਉਹਨੂੰ ਚੜ੍ਹਦੀ ਹੁੰਦੀ ਆ ਮਹਿੰਦੀ।
ਫਿਰ ਮਾਂ, ਮੈਂ ਕਿਹੜਾ ਤੈਨੂੰ ਘੱਟ ਪਿਆਰੀ ਆਂਗੀ, ਹਨਾ? ਜੇ ਮੈਂ ਹੁਣ ਤੈਨੂੰ ਪਿਆਰੀ ਆਂ, ਦੇਖ ਲੈ, ਤੇਰਾ ਹੀ ਪਿਆਰ ਡੁੱਲ ਡੁੱਲ ਪੈਂਦਾ ਮੇਰੇ ਹੱਥਾਂ ਤੇ।
ਪੈਂਦਾ ਨਹੀਂ, ਉਦੋਂ ਤਾਂ ਮੈਨੂੰ ਪਛਤਾਵਾ ਜਿਹਾ ਲੱਗ ਗਿਆ ਸੀ। ਮੈਂ ਆਖਿਆ ਨਾ, ਮੈਂ ਤਾਂ ਐਵੇਂ ਆਪਦਾ ਬਾਹਰਲਾ ਮੁੰਡਾ ਹੀ ਫਸਾ ਲਿਆ। ਮੈਂ ਕਿਹਾ ਵੀ ਇਹ ਤਾਂ ਤੂੰ ਤਾਂ ਨਿਆਣੇ ਵਾਲੀਆਂ ਚੌੜ ਚੜੀਤੀਆਂ ਜਿਹੀਆਂ ਕਰੀ ਜਾਂਦੀ ਸੀ। ਮੇਰਾ ਤਾਂ ਮਨ ਫਿਰ ਬਾਹਰ ਡੂੰਘੇ ਡੁੱਬਦਾ ਸੀ ਉਦੋਂ।
ਚੱਲ ਕੋਈ ਨਾ ਮਾਂ, ਉਦੋਂ ਦੀਆਂ ਗੱਲਾਂ ਉਦੋਂ ਨਾਲ। ਹੁਣ ਮੈਂ ਤੈਨੂੰ ਐਂ ਕਹਿਨੀ ਆ, ਹੁਣ ਦੇਖ ਲਾ ਤੂੰ, ਇਹ ਤਾਂ ਨਾ ਕਿਤੇ ਵਿਆਹ ਸ਼ਾਦੀ 'ਚ ਜਾ ਕੇ ਰਾਜੀ ਆ।
ਹੋਰ।
ਹੈਂ? ਤੇ ਹੁਣ ਦੇਖ ਲਾ ਲੋਕਾਂ ਦੀਆਂ, ਮੈਂ ਕਹਿੰਨੀ ਆ ਕੁੜੀਆਂ ਨੂੰਹਾਂ ਇੰਨੀਆਂ ਵੀਡੀਓ ਬਣਾਉਂਦੀਆਂ ਨੇਗੀਆਂ। ਹੈਂ? ਮੈਂ ਜੇ ਇਹਨੂੰ ਕਹਿ ਦੂੰਗੀ ਵੀ ਭੋਰਾ ਮੇਰੇ ਨਾਲ ਵੀਡੀਓ ਬਣਾ ਲਾ, ਜਦ ਹੀ ਮੂੰਹ ਵਿੰਗਾ ਕਰਕੇ ਬਹਿ ਜਾਊ, ਕਹਿੰਦੀ ਮੈਨੂੰ ਨਹੀਂ ਸ਼ੌਂਕ ਹੈਗਾ, ਮੈਂ ਨਹੀਂ ਬਣਾਉਂਦੀ ਹੈਗੀ। ਲੈ।
ਤਾਂ ਹੁਣ ਜਿਹੜੇ ਤਿੰਨ ਵਿਆਹ ਆਏ ਪਏ ਨੇ, ਤੇ ਹੁਣ ਆਪਾਂ ਤਾਂ ਨਾ ਸੱਸ ਨੂੰਹਾਂ ਬਣ ਠਣ ਕੇ ਨਿਕਲ ਜਾਇਆ ਕਰਾਂਗੇ ਤੇ ਆਪੇ ਕਰੀ ਜਾਇਆ ਕਰੂਗੀ ਕੁਸਰ ਕੁਸਰ ਮਗਰੋਂ।
ਹਾਂ ਮਾਂ, ਕੋਈ ਨਾ, ਪਈ ਹੋਵੇ।
ਇਹ ਤਾਂ ਝਾੜੂ ਤੇ ਛੱਡਦੀ ਨਹੀਂ।
ਇਹਨੂੰ ਆਪਾਂ ਘਰੇ ਛੱਡ ਕੇ ਜਾਇਆ ਕਰਾਂਗੇ। ਆਪਾਂ ਮੌਜ ਨਾਲ ਵਿਆਹ ਦੇਖਾਂਗੇ।
ਦੇਖਾਂਗੇ।
ਨਾਲੇ ਨਾ ਤੈਨੂੰ ਹੁਣ ਮੈਂ ਨਾ ਆਪਦੇ ਮਨਪਸੰਦ ਦੇ ਐਨ ਜੋ ਵੀ ਮੇਕਅਪ ਦੀ ਲੋੜ ਹੋਊਗੀ ਤੈਨੂੰ ਮੈਂ ਲਿਆ ਕੇ ਦਊਂਗੀ। ਲਾਈਟ ਲਾਈਟ ਲਿਪਸਟਿਕ ਲਿਆ ਕੇ ਦਊਂ, ਪਿੰਕ ਪਿੰਕ।
ਨਹੀਂ, ਮੇਕਅਪ ਤਾਂ ਮੈਨੂੰ ਕੋਈ ਤੇ ਮੈਂ ਲਾਇਆ ਨਹੀਂ ਇੰਨਾ, ਤੂੰ ਮੇਰੇ ਵੰਡੇ ਦਾ ਵੱਧ ਲਾ ਲਿਆ ਕਰੀਂ ਭੋਰਾ।
ਨਹੀਂ ਮਾਂ, ਮੈਂ ਤੇਰੇ ਵੀ ਲਾਉਂਗੀ। ਜਦੋਂ ਮੈਂ ਤਿਆਰ ਹੋਊਂਗੀ, ਦੇਖੀਂ ਤਾਂ ਸਹੀ, ਦੁਨੀਆ ਨਾਲੇ ਸਰੀਕੇ ਵਾਲੀਆਂ ਖੜ ਖੜ ਦੇਖਣਗੀਆਂ ਵੀ ਸੱਸ ਨੂੰਹਾਂ ਤੁਰੀਆਂ ਆਉਂਦੀਆਂ ਨੇ।
ਨਹੀਂ, ਮੇਰੀ ਗੱਲ ਤਾਂ ਸੁਣ। ਜੇ ਤੂੰ ਮੇਰੇ ਮੇਕਅਪ ਕਰਤਾ ਨਾ, ਬਾਹਰਲਾ ਮੇਰਾ ਮੁੰਡਾ ਐਂ ਕਹੂਗਾ, ਤੇਰੇ ਘਰ ਵਾਲਾ ਆਖੂਗਾ, ਲੈ ਹੁਣ ਆਹ ਮਾਂ ਹੋਰ ਹੀ ਚੀਜ਼ ਕਰਨ ਲੱਗ ਗਈ।
ਮਾਂ, ਮੇਰੀ ਗੱਲ ਸੁਣ ਲੈ, ਟਾਈਮ ਟਾਈਮ ਨਾਲ ਸਭ ਕੁਝ ਬਦਲਣਾ ਪੈਂਦਾ ਹੁੰਦਾ। ਜੇ ਆਪਾਂ ਕਹੀ ਜਾਈਏ ਵੀ ਉਹੀ ਆਪਾਂ 80-90 ਵਾਲੀਆਂ ਗੱਲਾਂ ਕਰੀ ਜਾਈਏ, ਉਹ ਨਹੀਂ ਹੁਣ ਹੁੰਦੀਆਂ ਹੈਗੀਆਂ। ਹੁਣ ਤਾਂ ਨੂੰਹਾਂ ਤੇ ਸੱਸਾਂ ਦਾ ਪਤਾ ਹੀ ਨਹੀਂ ਲੱਗਦਾ ਵਿੱਚ ਵਿੱਚ ਵੀ ਇਹ ਨੂੰਹ ਆ ਕਿ ਸੱਸ ਆ, ਇੰਨਾ ਮੇਕਅਪ ਕੀਤਾ ਹੁੰਦਾ।
ਤਾਂ ਨਾ ਮੈਂ ਦੇਖਦੀ ਹੁੰਦੀ ਆ, ਮਾਵਾਂ ਧੀਆਂ ਤਾਂ ਇੱਕੋ ਜਿਹੇ ਸੂਟ ਪਾਉਂਦੀਆਂ ਤੇ ਸੱਸ ਨੂੰਹਾਂ ਇੱਕੋ ਜਿਹੇ ਪਾਉਂਦੀਆਂ।
ਹੁਣ ਆਪਾਂ ਵੀ ਫਿਰ ਇੱਕੋ ਜਿਹੇ ਸਲਾ ਲਾਂਗੇ। ਹਾਂ, ਹੁਣ ਦੇਖ, ਜਿਵੇਂ ਹੁਣ ਆਹ ਮੇਰਾ ਸੂਟ ਹੈਗਾ, ਮੇਰੇ ਹੈਗੀ ਆ ਪੌਂਚੇ ਤੇ ਕਢਾਈ। ਜਿਹੜੀ ਤੇਰੀ ਸਲਵਾਰ ਹੋਊਗੀ, ਉਹਦੇ ਪੌਂਚੇ ਤੇ ਆਪਾਂ ਨਹੀਂ ਕਢਾਈ ਵਾਲੀ ਲਵਾਂਗੇ, ਜੇ ਬਾਹਲਾ ਹੀ ਅਗਲਾ ਕਰਦਾ।
ਹਾਂ, ਤੇ ਮੈਂ ਤਾਂ ਨਾ ਉੱਥੇ ਗਈ ਆਪਣੇ ਫਰੀਦਕੋਟ। ਅੱਛਾ। ਜੇ ਫਰੀਦਕੋਟ ਗਈ ਭੈਣੇ, ਮੈਂ ਤਾਂ ਨਾ ਉਦੋਂ ਸੁੱਖ ਦੇਣ ਗਈ। ਤੇ ਉੱਥੇ ਨਾ ਸੱਸ ਨੂੰਹਾਂ ਬੈਠੀਆਂ। ਅੱਛਾ। ਸੱਸ ਨੂੰਹਾਂ ਦੇ ਇੱਕੋ ਜਿਹੀ ਡਰੈਸ ਪਾਈ। ਤੇ ਮੈਂ ਤਾਂ ਭੈਣੇ ਉਹਨਾਂ ਨੂੰ ਪੁੱਛ ਲਿਆ।
ਹਾਂ।
ਮੈਂ ਆਖਿਆ, ਇੱਕ ਤਾਂ ਤੇਰੇ ਵਰਗੀ ਕੁੜੀ ਸੀ। ਅੱਛਾ। ਮੈਂ ਆਖਿਆ, ਨੀ ਭੈਣੇ, ਆਹ ਬੂਟਿਆਂ ਵਾਲੇ ਲੀੜੇ, ਮੈਂ ਕਿਹਾ ਤੁਸੀਂ ਮਾਵਾਂ ਧੀਆਂ?
ਹਾਂ।
ਉਹ ਕਹਿੰਦੀਆਂ ਕਿ ਆਂਟੀ, ਅਸੀਂ ਤਾਂ ਸੱਸ ਨੂੰਹਾਂ।
ਦੇਖ ਲਾ।
ਤੇ ਮੇਰੇ ਚਿੱਤ 'ਚ ਚਾਅ ਆਇਆ, ਕੁੜੇ ਲੈ ਮੇਰੀ ਨੂੰਹ ਤਾਂ ਮੇਰੇ ਨਾਲ ਦੇ ਕੋਈ ਨਹੀਂ ਪਾਉਂਦੀ।
ਹੁਣ ਮਾਂ ਤੂੰ ਇਹ ਜਮਾਂ ਹੀ ਦਿਲ ਚੋਂ ਕੱਢ ਦੇ। ਆਪਾਂ ਨਾ ਹੁਣ ਲੋਕਾਂ ਵੱਲ ਦੇਖਦੇ ਸੀ, ਹੁਣ ਆਪਾਂ ਲੋਕ ਆਪਣੇ ਵੱਲ ਦੇਖਿਆ ਕਰਨਗੇ।
ਚੰਗਾ।
ਜਦੋਂ ਆਪਾਂ ਇੱਕੋ ਜਿਹੇ ਪਾ ਕੇ ਤੁਰਿਆ ਕਰਾਂਗੇ।
ਠੀਕ।
ਦੇਖੀਂ, ਨਾਲੇ ਇਹਦੇ ਵਰਗੇ, ਤੂੰ ਜੇ ਇਹਦੇ ਪਿੱਛੇ ਲੱਗ ਕੇ ਲਵੇਂਗੀ ਨਾ, ਜੇ ਆਪ ਸਲਾਉਂਦੀ ਆ, ਉਹੋ ਜਿਹੇ ਤੈਨੂੰ ਸਲਾ ਕੇ ਦਊਗੀ। ਹੁਣ ਤੂੰ ਹੀ ਦੇਖ ਲਾ ਮਾਂ।
ਇਹ ਤਾਂ ਲਾਉਂਦੀ ਨੀ ਸ਼ਕੀਨੀ।
ਹਾਂ, ਬਸ ਫਿਰ ਤੂੰ ਹੁਣ ਇਹਦੇ ਪਿੱਛੇ ਲੱਗਣਾ ਕਿ ਮੇਰੇ ਪਿੱਛੇ ਲੱਗਣਾ?
ਕੁਛ ਭੈਣੇ ਫਿਰ ਮੈਂ ਆਈਂ ਜੇ ਹਨਾ, ਵੀ ਜਦੋਂ ਇਹ ਸ਼ਕੀਨੀ ਨੀ ਲਾਉਂਦੀ ਸੀਗੀ, ਮੈਨੂੰ ਆਈਂ ਜੇ ਸੀ, ਹੁਣ ਮੇਰੇ ਤਾਂ ਨੂੰਹ ਨਾ ਤਾਂ ਇਹ ਸ਼ਕੀਨੀ ਲਾਉਂਦੀ ਆ ਬੂ, ਇਹਦੀ ਭੈਣ ਹੀ ਉਹ ਦੂਜੀ ਆ, ਮੈਂ ਤਾਂ ਤਰਸਦੀ ਰਹਿ ਗਈ ਬਸ।
ਹੁਣ ਦੇਖ ਲਾ ਮਾਂ, ਇਹਦੇ ਤੇ ਮੇਰੇ ਵਿੱਚ ਕਿੰਨਾ ਫਰਕ ਹੈਗਾ।
ਹਾਂ, ਹੁਣ ਤਾਂ ਪੂਰਾ ਫਰਕ।
ਬਸ ਫਿਰ। ਹਾਂ, ਹੁਣ ਤੂੰ ਜਮਾਂ ਟੈਨਸ਼ਨ ਨਾ ਲੈ।
ਚੰਗਾ।
ਆਪਾਂ ਦੋਨੇ ਜਾਇਆ ਕਰਾਂਗੇ ਬਾਜ਼ਾਰ ਵੀ, ਨਾਲੇ ਸੈਰ ਕਰਨ ਜਾਇਆ ਕਰਾਂਗੇ ਸ਼ਾਮ ਨੂੰ।
ਇਕੱਠੀਆਂ ਕੀਪਾਂ ਲਿਆਈਂ, ਤੈਨੂੰ ਤਾਂ ਮਹਿੰਦੀ ਦਾ ਵੀ ਸ਼ੌਂਕ ਹੈਗਾ।
ਮਾਂ ਤੈਨੂੰ ਕੀ, ਮੈਂ ਇਹੋ ਜਿਹੀ ਮਹਿੰਦੀ ਲਾਊਂ ਤੇਰੇ ਬੇਲਾਂ ਵਾਲੀ।
ਠੀਕ ਆ, ਚੰਗਾ।
ਹਾਂ, ਹੁਣ ਆਹ ਭਾਰੀ ਭਰਮੇ ਹੱਥ ਨੀ ਕੋਈ ਲਵਾਉਂਦਾ ਹੈਗਾ, ਹੁਣ ਤਾਂ ਬੇਲਾਂ ਹੀ ਲਾਉਂਦੀਆਂ ਨੇਗੀਆਂ।
ਚੰਗਾ, ਚੰਗਾ।
ਹਾਂ।
ਲੈ, ਤੈਨੂੰ ਤਾਂ ਬਾਹਲਾ ਹੀ ਸ਼ੌਂਕ ਆ। ਲੈ ਫੋਨ ਲੈ ਜਾ ਆਪਦਾ ਇੱਧਰ।
ਠੀਕ ਆ ਮਾਂ।
ਹਾਂ, ਲੈ।
ਨਾ ਮੇਰੀ ਸਾਲੀ ਨੂੰ ਕੀ ਕਹਿਨੀ ਆ ਤੂੰ? ਹੈਂ? ਕੀ ਕਹਿਨੀ ਆ ਛੋਟੀ ਤੂੰ? ਲੱਗੀ ਰਹਿਨੀ ਆ ਰੋਜ਼ ਪੀਨਾ ਪੀਨਾ ਮੈਂ। ਪੀਨਾ ਨਾ ਪੀਨਾ ਫਿਰ, ਤਸਲ ਲੈ ਕੇ ਪੀਨਾ ਮੈਂ।
ਆ ਵੇਖ, ਹੁਣ ਵੀ ਪੈਸੇ ਲਈ ਬੈਠਾ ਹੈ।
ਲਈ ਬੈਠਾ ਹੈ।
ਉਹੀ ਦਿੰਦੀ ਐ ਤੈਨੂੰ ਪੈਸੇ।
ਫਿਰ ਦਿੰਦੀ ਐ ਫਿਰ, ਫਿਰ ਦੱਸ ਕੀ ਕਰ ਦੇਂਗੀ ਤੂੰ? ਮਰੀ ਜਾਨੀ ਐ, ਚਾਬਾਂ ਮਾਰੂ ਲਫੇੜਾ। ਸਾਰਾ ਦਿਨ ਕਿਸੇ ਨਾਲ ਲਾ ਕੇ ਖਾ ਲਿਆ ਕਰ, ਕਿਸੇ ਨਾਲ ਨਹੀਂ ਲਾ ਕੇ ਖਾਂਦੀ।
ਤੇਰਾ ਬਾਹਲਾ ਮੋਹ ਆਉਂਦਾ ਉਹਨੂੰ।
ਮੋਹ ਆਉਂਦਾ ਬਾਹਲਾ ਨਾਲੇ। ਮੋਹ ਲਾ ਕੇ ਖਾ ਲੈਂਦਾ ਕਿਸੇ ਨਾਲ, ਠੀਕ ਆ? ਸਾਰੇ ਟੱਬਰ ਨੂੰ ਮੁੱਠੀ 'ਚ ਰੱਖੀ ਬੈਠੀ ਆ ਉਹ, ਇੰਨੀ ਸਿਆਣੀ ਆ ਉਹ, ਸਾਰੇ ਰੁਪਈਏ ਦਿੰਦੀ ਆ ਘਰੇ, ਬਾਕੀ ਬਾਈ ਰੁਪਈਏ ਦੇਈ ਜਾਂਦਾ, ਕਿਸੇ ਨਾਲ ਤਾਂ ਖਾ ਲੈ ਲਾ ਕੇ।
ਕਿਉਂ, ਮੈਨੂੰ ਕੀ ਖਾਣਾ ਨਹੀਂ ਆਉਂਦਾ? ਜਦੋਂ ਮੈਂ ਪੈਸੇ ਮੰਗਦੀ ਆ, ਉਦੋਂ ਤਾਂ ਉਹਦੇ ਪਿੱਛੂ ਪੈ ਜਾਂਦੇ ਆ, ਤੈਨੂੰ ਦਾਰੂ ਨੂੰ ਕਿਵੇਂ ਦੇ ਦਿੰਦੀ ਆ ਪੈਸੇ?
ਯਾਰ ਦੇ ਦਿੰਦੀ ਆ, ਫਿਰ ਕੀ ਹੁੰਦਾ? ਤੂੰ ਬੋਲੀ ਜਾ। ਇਹ ਮੱਗੀ ਵੀ ਐ।
ਸਿੱਖਿਆ ਸਿਖਾਇਆ ਕੁੱਤੀ ਨੀਵੀਂ ਦਾ ਮੇਰੇ ਤੇ ਮਾਰਨਾ ਗਿਆ। ਹਾਏ ਮੇਰੇ ਭੈਣ ਦਾ ਹੀ ਬੇੜਾ ਬਹਿ ਗਿਆ।
ਲੈ, ਕਿੰਨੇ ਪੱਤੇ ਹੋਏ ਪਏ ਨੇ ਇਕੱਠੇ। ਹਾਏ ਮੈਂ ਮਰ ਜਾਂ, ਨੀ ਆਹ ਕੌਣ ਬੋਲੀ ਜਾਂਦਾ? ਹਾਏ, ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਭੈਣ ਖੜਕਾਤੀ ਬਾਈ ਨੇ। ਵਧੀਆ, ਮੈਂ ਨਹੀਂ ਜਾਂਦੀ ਹੁਣ ਛਡਾਉਣ। ਕਹਿੰਦੀ ਤਾਂ ਹੁੰਦੀ ਆ ਮੈਨੂੰ ਵੀ ਤੂੰ ਹੀ ਐਂ ਕਰਦੀ ਆ, ਤੂੰ ਹੀ ਬਾਈ ਨੂੰ ਪੈਸੇ ਦਿੰਨੀ ਆ। ਵਧੀਆ, ਹੁਣ ਵਧੀਆ ਉਹਦੇ ਹੱਥ ਥੱਲੇ ਆ ਗਈ, ਵਧੀਆ ਖੜਕਾਊਗਾ, ਪਤਾ ਲੱਗ ਜੂ ਉਹਨੂੰ ਵੀ ਕਿਵੇਂ ਬੋਲੀਦਾ ਹੁੰਦਾਗਾ, ਹੈਂ। ਦੇਖ ਤਾਂ ਸਹੀ, ਮੈਨੂੰ ਕਹਿੰਦੀ ਆ, ਮੈਂ ਵੀ ਹੁਣ ਅੱਧਾ ਘੰਟਾ ਜਾਂਦੀ ਨਹੀਂ, ਇੱਥੇ ਹੀ ਪੈਰ ਮਾਰਦੀ ਮੈਂ ਫਿਰੂੰਗੀ। ਵਧੀਆ ਤਮਾਸ਼ਾ ਖੰਡਾਉਣ ਦੇ ਇਹਨਾਂ ਨੂੰ ਜਿਹੜਾ ਖੰਡਾਉਂਦੇ ਨੇਗੇ। ਚੱਲ, ਮੈਂ ਤਾਂ ਮਾਂ ਕੋਲੇ ਜਾ ਕੇ ਹੀ ਬਹਿ ਜੂ, ਮਾਂ ਨੂੰ ਦੱਸ ਕੇ ਆਉਣੀ ਆ ਵੀ ਮਾਂ ਵਧੀਆ, ਮਾਂ ਉੱਥੇ ਤਾਂ ਦੇਖ ਲੈ ਵਧੀਆ, ਕਹਿੰਦੇ ਨੀ ਹੁੰਦੇ ਦੰਗੜ ਦੰਗੜ ਹੋ ਗਈ।
ਚੱਲ ਲੈ, ਨੀ ਚੱਲ ਕੀ ਆ, ਗੱਲ ਤਾਂ ਹੋਈ ਆ ਮਾੜੀ ਹੋਈ ਵੀ ਜਿਹੜੀ ਉਹ ਕੁੱਟੀ ਆ, ਪਰ ਆਪਾਂ ਨੂੰ ਕੀ ਪਤਾ ਖਬਰਾਂ ਕੀ ਗੱਲ ਹੋਣੀ ਆ ਕੀ ਨਾ। ਇਹਦੀ ਵੀ ਜੀਭ ਟਿਕਦੀ ਨਹੀਂ ਹੈਗੀ, ਇਹ ਵੀ ਚਲਤਰੋ ਬਾਹਲੀ ਆਗੀ। ਚੱਲ ਕੋਈ ਨਾ, ਜੇ ਚਾਰ ਲਾਤੀਆਂ ਹੋਣਗੀਆਂ, ਤੀਵੀਂ ਮਾਨੀ ਆ ਉਹਦੀ। ਹਾਂ, ਕਿਹੜਾ ਕਿਸੇ ਨੇ ਲਾਈਆਂ ਨੇ, ਉਹਦੇ ਬੰਦੇ ਨੇ ਹੀ ਲਾਈਆਂ ਨੇ। ਜਦੋਂ ਉਹਨੂੰ ਉਹ 24 ਘੰਟੇ ਬੋਲਦੀ ਰਹਿੰਦੀ ਆ, ਤੂੰ ਮੂਤ ਪੀ ਕੇ ਆ ਗਿਆ, ਤੂੰ ਐਂ ਕਰ ਲਿਆ, ਤੂੰ ਬਾਹ ਕਰ ਲਿਆ, ਫਿਰ ਹੁਣ ਉਦੋਂ ਵੀ ਤਾਂ ਲਊਗੀ ਹੋਈ ਕੁਛ। ਹਾਂ। ਚੱਲ ਇੰਨਾ ਕੁ ਤਾਂ ਬਣਦਾ ਸੀ ਇਨਾਮ ਇਹਦਾ।